ਦਿੱਤੀ ਗਈ। ਵੀਹ ਸੌ ਇੱਕੀ ਨੂੰ ਅੱਤਵਾਦੀਆਂ ਨਾਲ ਲੋਹਾ ਲੈਂਦੇ ਹੋਏ ਆਪਰੇਸ਼ਨ ਸ਼ਹੀਦ ਦੀ ਸ਼ਹਾਦਤ ਉਪਰੰਤ ਉਹਨਾਂ ਦੀ ਪਤਨੀ ਸ਼੍ਰੀਮਤੀ ਕਰਦੇ ਹੋਏ ਮਿਤੀ ਪੱਚੀ ਚਾਰ ਵੀਹ ਸੌ ਇੱਕੀ ਨੂੰ ਅੱਤਵਾਦੀਆਂ ਨਾਲ ਲੋਹਾ।
ਠੀਕ ਹੈ ਜੀ।
ਪਤਨੀ ਸ਼ਹੀਦ ਸਿਪਾਹੀ ਪ੍ਰਭਜੋਤ ਸਿੰਘ, ਸ਼੍ਰੀ ਮੁਕਤਸਰ ਸਾਹਿਬ। ਸ਼੍ਰੀ ਪਤਨੀ ਸ਼੍ਰੀਮਤੀ ਸੁਮਨਦੀਪ ਕੌਰ ਨੂੰ ਉਹਨਾਂ ਦੀ ਯੋਗਤਾ ਅਨੁਸਾਰ ਮਾਨ ਅਤੇ ਸ਼ੁਕਰਾਨੇ ਦੀ ਪਾਲਿਸੀ ਦੇਣ ਡੀਸੀ ਦਫ਼ਤਰ ਫਰੀਦਕੋਟ ਵਿਖੇ ਕਲਰਕ ਦੀ।
ਆਪਣੇ ਵਿਭਾਗ ਵੱਲੋਂ ਤੇ ਸਾਡੇ ਮਾਨਯੋਗ ਡਾਇਰੈਕਟਰ ਬ੍ਰਿਗੇਡੀਅਰ ਭੁਪਿੰਦਰ ਸਿੰਘ ਢਿੱਲੋਂ ਸਾਹਿਬ ਵੱਲੋਂ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਮਾਨਯੋਗ ਮੰਤਰੀ ਰੱਖਿਆ ਸੇਵਾ ਭਲਾਈ ਸ਼੍ਰੀ ਮਹਿੰਦਰ ਭਗਤ ਜੀ ਦਾ ਜੀ ਆਇਆਂ ਤੇ ਨਿੱਘਾ ਸਵਾਗਤ ਕਰਦਾ ਹਾਂ।
ਸੁਪਰੀਮੋ ਔਰ ਦਿੱਲੀ ਦੇ ਪੂਰਵ ਸੀਐਮ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਵਿੱਚ ਚਹੁੰਮੁਖੀ ਵਿਕਾਸ ਹੋ ਰਿਹਾ ਹੈ। ਉਸ ਦੇ ਤਹਿਤ ਹੀ ਅੱਜ ਜੋ ਐਕਸ ਸਰਵਿਸਮੈਨ ਡਿਪਾਰਟਮੈਂਟ ਹੈ, ਉਹਦੇ ਵਿੱਚ ਜਿਹੜੇ ਲੋਕੀ ਸਾਡੇ ਸਾਥੀ ਸ਼ਹੀਦ ਹੋਏ ਹਨ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ ਗਈਆਂ ਔਰ ਅੱਜ ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਵਾਸਤੇ ਇੱਥੇ ਆਏ ਹੈਗੇ ਹਾਂ। ਸੋ ਅੱਜ ਦਾ ਜੋ ਕਾਰਜਕ੍ਰਮ ਹੈਗਾ ਹੈ, ਸਾਡੇ ਡਿਸਟ੍ਰਿਕਟ ਸੈਨਿਕ ਭਲਾਈ ਅਫਸਰ ਵੱਲੋਂ ਜੋ ਕੀਤਾ ਜਾ ਰਿਹਾ ਹੈ, ਸੋ ਇਹ ਇੱਕ ਆਪਣੇ ਆਪ 'ਚ ਬਹੁਤ ਵੱਡੀ, ਕਿਉਂਕਿ ਮੇਰੇ ਮਨ 'ਚ ਸੀ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ ਹੈਗੀਆਂ ਸਰਕਾਰ ਵੱਲੋਂ, ਉਹਨਾਂ ਦੇ ਪਰਿਵਾਰਾਂ ਨੂੰ ਕਦੇ ਮਿਲਿਆ ਜਾਏ ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ। ਉਹਦੇ ਨਾਲ ਨਾਲ ਜੋ ਹੈ, ਜਿਹੜੇ ਸਾਡੇ ਵੈਸੇ ਵੀ ਐਕਸ ਸਰਵਿਸਮੈਨ ਹੈਗੇ ਨੇ, ਉਹਨਾਂ ਦੀਆਂ ਫੈਮਲੀਆਂ ਬੁਲਾਈਆਂ ਨੇ ਤਾਂ ਕਿ ਅਸੀਂ ਉਹਨਾਂ ਕੋਲੋਂ ਮਿਲ ਕੇ ਜਾਣ ਸਕੀਏ ਕਿ ਸਰਕਾਰ ਵੱਲੋਂ ਅਗਰ ਉਹਨਾਂ ਨੂੰ ਕੋਈ ਹੋਰ ਫੈਸਿਲਿਟੀਆਂ ਚਾਹੀਦੀਆਂ ਦੱਸਣ ਔਰ ਅਗਰ ਕੋਈ ਪ੍ਰੋਬਲਮ ਆ ਰਹੀ ਤਾਂ ਵੀ ਦੱਸੇ ਜਾਣ। ਇਹ ਕਿਸਮ ਦਾ ਇੱਕ ਫੈਮਿਲੀ ਦਾ ਮਿਲਨ ਹੈਗਾ, ਸਭ ਦੇ ਨਾਲ ਆਪਸ ਇੰਟਰੈਕਸ਼ਨ ਦਾ ਅਸੀਂ ਅੱਜ ਰੱਖੀਏ। ਸੋ ਬੜਾ ਹੀ ਇੱਕ ਅੱਛੀ ਗੱਲ ਹੈ ਕਿ ਸਾਡੇ ਪੰਜਾਬ ਸਰਕਾਰ ਹਮੇਸ਼ਾ ਹੀ ਖਾਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਜੋ ਮਾਨ ਸਾਹਿਬ ਦੀ ਰਹਿਨੁਮਾਈ 'ਚ ਬਣੀ ਹੈ, ਅਸੀਂ ਐਕਸ ਸਰਵਿਸਮੈਨ ਲਈ, ਜਵਾਨਾਂ ਲਈ ਦਿਨ ਰਾਤ ਮਿਹਨਤ ਕਰ ਰਹੇ ਹਾਂ ਤਾਂ ਕਿ ਉਹਨਾਂ ਨੂੰ ਕੋਈ ਸਮੱਸਿਆ ਨਾ ਆਏ, ਕਿਉਂਕਿ ਜਿਹੜੇ ਹੁੰਦੇ ਨੇ ਐਕਸ ਸਰਵਿਸਮੈਨ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਹਿੱਸਾ ਦੇਸ਼ ਲਈ ਲਗਾਇਆ ਹੁੰਦਾ ਹੈ। ਸੋ ਉਹਨਾਂ ਦਾ ਮਾਣ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ ਸਰਕਾਰ। ਸੋ ਬਖੂਬੀ ਅਸੀਂ ਅੱਜ ਉਹਨਾਂ ਨੂੰ ਬੁਲਾ ਕੇ ਇੱਥੇ ਮਿਲਾ ਕੇ ਮਿਲਾਂਗੇ ਵੀ ਸਾਰੇ ਪਰਿਵਾਰਾਂ ਨਾਲ, ਤੇ ਮੈਂ ਇਸ ਕਰਕੇ ਅੱਜ ਇੱਥੇ ਆਇਆ ਹਾਂ।
ਇਹ ਮੰਤਰੀ ਸਾਹਿਬ, ਗੱਲ ਕਰੀਏ ਐਕਸ ਸਰਵਿਸਮੈਨ, ਅੱਜ ਬਹੁਤ ਘੱਟ ਲੋਕ ਆਏ ਨੇ, ਇਹਨਾਂ ਨੂੰ ਅ, ਤੁਹਾਡੇ ਵੱਲੋਂ ਹੋਰ ਪਰਿਵਾਰਾਂ ਨਾਲ ਵੀ ਮਿਲਿਆ ਜਾਏਗਾ, ਉਹਨਾਂ ਦੇ ਅ, ਕਿਹੜਾ ਹੌਸਲਾ ਜਾਰੀ ਕੀਤਾ ਜਾਏਗਾ?
ਅੱਜ ਅਸੀਂ ਕੇਵਲ ਉਹਨਾਂ ਲੋਕਾਂ ਨੂੰ, ਉਹਨਾਂ ਪਰਿਵਾਰਾਂ ਨੂੰ ਮਿਲਾਇਆ ਬੁਲਾਇਆ ਹੈਗਾ ਜਿਨ੍ਹਾਂ ਪਰਿਵਾਰਾਂ ਨੂੰ ਘਰ 'ਚ ਇੱਕ ਇੱਕ ਨੌਕਰੀ ਮਿਲੀ ਹੈ। ਸੋ ਜਿਵੇਂ ਕਿ ਦੱਸਿਆ ਗਿਆ, ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਛੱਬੀ ਨੌਕਰੀਆਂ ਜੋ ਅਸੀਂ ਦਿੱਤੀਆਂ, ਉਹਨਾਂ ਨੂੰ ਬੁਲਾਇਆ ਗਿਆ ਤਾਂ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਸਕੇ। ਨਾਲ ਸਰਕਾਰ ਵੱਲੋਂ ਅਸ਼ੋਰੈਂਸ ਹੈ ਕਿ ਤੁਹਾਨੂੰ ਕੋਈ ਹੋਰ ਪ੍ਰੋਬਲਮ ਆਉਂਦੀ ਹੈ, ਸਾਨੂੰ ਦੱਸੋ, ਉਹ ਵੀ ਹੱਲ ਕੀਤੀ ਜਾਏਗੀ। ਇਹ ਆਪਣੇ ਆਪ 'ਚ ਬੜੀ ਵੱਡੀ ਉਪਲਬਧੀ ਹੈਗੀ, ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜੇ ਸਾਡੇ ਸ਼ਹੀਦ ਜਵਾਨ ਹੋਏ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਮਿਲੀ ਹੈ। ਇੱਕ ਉਹਨਾਂ ਦੇ ਪਰਿਵਾਰ 'ਚ, ਕਿਉਂਕਿ ਜੋ ਸਾਥੀ ਚਲਾ ਗਿਆ, ਅਸੀਂ ਪੂਰੀ ਨਹੀਂ ਕਰ ਸਕਦੇ ਕਮੀ, ਪਰ ਫਿਰ ਵੀ ਉਹਨਾਂ ਦਾ ਸੋਰਸ ਆਫ ਇਨਕਮ ਬਰਕਰਾਰ ਹੈ। ਇਸ ਕਰਕੇ ਸਾਨੂੰ ਨੌਕਰੀਆਂ ਪਰਿਵਾਰ ਨੂੰ ਦਿੱਤੀਆਂ ਗਈਆਂ। Thank.